ਬਾਈ ਮਗਲੈਲ ਮਗਲੂਲ ਚੱਕਦੀ ਤਾਂ ਨਹੀਂ ਆ, ਧੂਆਂ ਤਾਂ ਨਹੀਂ ਮਾਰਦੀ ਹੈਗੀ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਓਕੇ ਓਕੇ ਵੀਰੇ, ਪੂਰੀ ਗਾਰੰਟੀ ਹੈ, ਇੰਜਣ ਦੀ ਪੂਰੀ ਗਾਰੰਟੀ ਹੈ ਵੀਰੇ।
ਓਕੇ ਆ ਪੂਰੀ ਐਨ? ਗਰੰਟੀ ਹੈ ਤੇਰੀ? ਠੀਕ ਆ ਭਰਾ। ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ। ਤੇ ਅੱਜ ਆਪਾਂ ਲੈ ਕੇ ਆਏ ਹਾਂ ਢਾਡੇ ਦੀ maruti ਲੈ ਕੇ ਆਏ ਆਪਾਂ, 2007 ਮਾਡਲ ਆ ਤੇ ਕੰਡੀਸ਼ਨ ਵਧੀਆ ਗੱਡੀ ਦੀ, ਤੇ ਆਪਾਂ ਵੇਚਣੀ ਆ, ਪਾਸਿੰਗ ਨਹੀਂ ਹੈਗੀ ਗੱਡੀ ਦੀ। ਤੇ ਲਾਏ ਟਾਇਰ ਲੱਗੇ ਹੋਏ ਆ। ਤੇ ਹੋਰ ਆਪਾਂ ਹੁਣ ਗੱਡੀ ਤੁਹਾਨੂੰ ਚੈੱਕ ਕਰਾਉਂਦੇ ਆ। ਤੇ ਬੰਦੇ ਦੇ ਘਰੇ ਖੜੀ ਆ, ਕਿਸੇ ਡੀਲਰ ਕੋਲ ਨਹੀਂ ਹੈਗੀ ਇਹ, ਮੁੰਡੇ ਦੇ ਘਰੇ ਖੜੀ ਆ ਇਹ। ਤੇ ਆਜੋ ਫਿਰ ਆਪਾਂ ਤੁਹਾਨੂੰ ਗੱਡੀ ਚੈੱਕ ਕਰਾਉਂਦੇ ਆ ਹੁਣ, ਨਾਲੇ ਇਨਫੋਰਮੇਸ਼ਨ ਦਿੰਦੇ ਆ ਗੱਡੀ ਬਾਰੇ। ਤੇ ਆਜੋ ਫਿਰ ਜੀ ਮਿੱਤਰੋ, ਆਹ ਖੜੀ ਆ ਗੱਡੀ, 2007 ਮਾਡਲ ਆ, ਲਾਏ ਟਾਇਰ ਵਧੀਆ ਨੇ, ਅੱਗੇ ਵਾਲੇ ਟਾਇਰ ਵਧੀਆ ਖੜੇ ਐ ਤੇ ਪਿੱਛੇ ਵਾਲੇ ਠੀਕ ਨੇ। ਤੇ ਗੱਡੀ ਦੀ ਕੰਡੀਸ਼ਨ ਵਧੀਆ, ਜੇ ਕਿਸੇ ਨੇ ਸਿੱਖਣ ਵਾਲੇ ਨੇ ਲੈ ਕੇ ਜਾਣੀ ਆ। ਚੰਡੀਗੜ੍ਹ ਨੰਬਰ ਆ ਗੱਡੀ ਇਹ, ਤੇ ਦੇਖਣ ਪੱਖ ਨੂੰ ਪੂਰੀ ਵਧੀਆ ਐਨ। ਇਹ CH number ਆ, ਨੰਬਰ ਪਲੇਟਾਂ ਲੱਗੀਆਂ ਹੋਈਆਂ ਪਰ ਪਾਸਿੰਗ ਨਹੀਂ ਹੈਗੀ ਗੱਡੀ ਦੀ। ਤੇ ਟਾਇਰ ਠੀਕ ਜੇ ਨਾਲ, ਅੱਗੇ ਵਾਲੇ ਟਾਇਰ ਨਵੇਂ ਨੇ ਬਾਈ। ਤੇ ਲੱਗੀ ਵੱਜੀ ਨਹੀਂ ਹੈ ਗੱਡੀ ਕਿਤੋਂ, ਇਹ ਹਲਕੀਆਂ ਜਿਹੀਆਂ ਝਰੀਟਾਂ ਇਹ। ਤੇ ਅੰਦਰੋਂ ਸੀਟ ਕਵਰ ਵਧੀਆ ਨੇ। ਇਹ ਤੇ ਏਸੀ ਹੈ ਗੱਡੀ ਭਰਾ ਇਹ ਆਪਣੀ?
ਹਾਂ ਹਾਂਜੀ ਹਾਂਜੀ, ਏਸੀ ਹੈ।
ਏਸੀ ਹੈ ਗੱਡੀ? ਚੱਲਦਾ ਏਸੀ?
ਨਾ, ਏਸੀ ਨਹੀਂ ਚੱਲਦਾ।
ਏਸੀ ਚੱਲਦਾ ਨਹੀਂ ਹੈਗਾ?
ਨਹੀਂ ਵੀਰੇ।
ਅੱਛਾ ਠੀਕ ਆ। ਤੇ ਬੋਨਟ ਖੋਲੀ ਭਰਾ। ਤੇ ਆ ਮਿੱਤਰ ਆਪਣਾ, ਮਿੱਤਰ ਦੇ ਘਰੇ ਖੜੀ ਹੈ ਗੱਡੀ ਇਹ। ਚਲਾਉਣ ਚਲਾਉਣ ਨੂੰ ਬਾਈ ਵਧੀਆ, ਜੇ ਕਿਸੇ ਮੇਰੇ ਵੀਰ ਭਰਾ ਨੇ ਗੱਡੀ ਲੈਣੀ ਆ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ।
ਇੰਜਣ ਓਕੇ ਆ,
ਇੰਜਣ ਓਕੇ ਆ, ਗੋਡੇ ਠੀਕ ਨੇ ਭਰਾ, ਇੱਧਰੋਂ ਠੀਕ ਨੇ।
02 ਇੰਜਣ।
02 ਇੰਜਣ ਆ ਇਹਦਾ। ਤੇ ਮੈਂ ਸਟਾਰਟ ਕਰਕੇ ਦਿਖਾਉਣਾ ਤੁਹਾਨੂੰ ਹੁਣ। ਇੰਜਣ ਦੀ ਕੰਡੀਸ਼ਨ ਵਧੀਆ ਬਾਈ ਗੱਡੀ ਦੀ। ਇਹ ਥੋੜੀ ਜਿਹੀ ਆਵਾਜ਼ ਬੋਨਟ ਚੱਕਿਆ ਹੋਇਆ ਤਾਂ ਕਰਕੇ ਆਉਂਦੀ ਹੈ। ਤੇ ਲੋ ਵੀ ਗੱਡੀ ਸਾਇਲੈਂਟ ਹੋ ਗਈ ਜਮਾਂ। ਤੇ ਦੇਖਣ ਪੱਖ ਨੂੰ ਵਧੀਆ ਬਾਈ, ਜੇ ਕਿਸੇ ਮਿਡਲ ਕਲਾਸ ਬੰਦੇ ਨੇ ਗੱਡੀ ਲੈਣੀ ਹੈ ਇਹ। ਤੇ ਸੇਲ ਆ, ਵਿਕਾਊ ਆ ਇਹ। ਤੇ ਡਿਮਾਂਡ ਵੀ ਆਪਣੀ ਸਸਤੀ ਜੀ ਆ, ਸਸਤੇ ਜਿਹੇ ਭਾਅ ਦੀ ਗੱਡੀ ਆ। ਅੱਜ ਕੱਲ੍ਹ ਤਾਂ ਮੋਟਰਸਾਈਕਲ ਵੀ ਲੱਖ ਰੁਪਏ ਦਾ ਹੋ ਗਿਆ, ਤੇ ਇਹ 'ਚ ਤਾਂ ਫਿਰ ਚਾਰ ਬੰਦੇ ਬਹਿ ਕੇ ਜਾਂਦੇ ਆ। ਤੇ ਸਟਾਰਟ ਖੜੀ ਹੈ ਗੱਡੀ, ਦੇਖੋ ਪਤਾ ਲੱਗਦਾ ਤੁਹਾਨੂੰ ਹੁਣ ਆਵਾਜ਼ ਜਮਾ ਨਹੀਂ ਹੈਗੀ। ਤੇ ਬਾਈ ਮਗਲੈਲ ਮਗਲੂਲ ਚੱਕਦੀ ਤਾਂ ਨਹੀਂ ਆ, ਧੂਆਂ ਤਾਂ ਨਹੀਂ ਮਾਰਦੀ ਹੈਗੀ?
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਓਕੇ ਓਕੇ ਵੀਰੇ, ਪੂਰੀ ਗਾਰੰਟੀ ਹੈ, ਇੰਜਣ ਦੀ ਪੂਰੀ ਗਾਰੰਟੀ ਹੈ ਵੀਰੇ।
ਓਕੇ ਆ ਪੂਰੀ ਐਨ? ਗਰੰਟੀ ਹੈ ਤੇਰੀ? ਠੀਕ ਆ ਭਰਾ। ਤੇ ਕੰਮ ਕੁੰਮ ਕੀ ਹੋਣ ਵਾਲਾ ਇਹਦਾ?
ਕੋਈ ਕੰਮ ਨਹੀਂ ਹੋਣਾ, ਐਕਸਲਾਂ ਦਾ ਕੰਮ ਹੋਣਾ ਬਸ।
ਅੱਛਾ, ਐਕਸਲਾਂ ਦਾ।
ਹਾਂਜੀ ਹਾਂਜੀ,
ਠੀਕ ਆ ਭਰਾ। ਤੇ ਬਾਈ ਗੱਡੀ ਲੱਗੀ ਵੱਜੀ ਵੀ ਨਹੀਂ ਆ, ਪੂਰੀ ਘੈਂਟ ਆ।
ਐਕਸਲ ਵੀ ਤਾਂ ਹੀ ਬਾਈ ਕਰਦੇ ਜੇ ਮੋੜਦੇ ਆ,
ਅੱਛਾ, ਜੇ ਮੋੜਦੇ ਆ ਤਾਂ ਆਵਾਜ਼ ਕਰਦੇ ਆ।
ਮੋੜਦੇ ਤਾਂ ਬਾਈ ਕਰਦੇ, ਰੋਡ ਦੇ ਉੱਪਰ ਓਕੇ ਰਿਪੋਰਟ ਚੱਲਦੀ ਹੈ ਗੱਡੀ।
ਅੱਛਾ ਠੀਕ ਆ।
ਹਾਂਜੀ ਹਾਂਜੀ
ਤੇ ਆ ਸਪੀਕਰ ਲੱਗੇ ਨੇ, ਵਧੀਆ ਜਾਣੀ ਕਿ ਗੱਡੀ ਯਾਰ, ਸਸਤੇ ਭਾਅ ਦੀ ਕਾਰ ਆ। ਪਾਣੀ ਗੇਰਦੀ ਆ ਪਿੱਛੇ ਨੂੰ, ਇੰਜਣ ਵਧੀਆ ਜਾਣੀ ਕਿ ਇਹਦਾ ਪੂਰਾ।
ਹਾਂਜੀ
ਤੇ ਮਾੜਾ ਮੋਟਾ ਤਾਂ ਚਲੋ ਕੰਮ ਹੁੰਦਾ ਹੀ ਹੈ ਗੱਡੀ ਦਾ। ਤੇ ਗਲੀ ਗੁਲੀ ਵੀ ਨਹੀਂ ਹੈ ਕਿਤੋਂ, ਇਹ ਡਿੱਗੀ ਹੈਗੀ ਹੈ ਥੋੜੀ ਜਿਹੀ ਹਲਕੀ ਜਿਹੀ, ਇੱਥੇ ਤੋਂ ਭਾਵੇਂ ਕਲਮ ਲੱਗ ਜੇ ਗੱਡੀ ਦੇ।
ਠੀਕ ਹੈ, ਬੰਦ ਕਰ ਦੇ ਭਰਾ ਗੱਡੀ। ਦੇਖੋ ਸਟਾਰਟ ਖੜੀ ਆ, ਪਤਾ ਲੱਗਦਾ ਗੱਡੀ ਦਾ। ਮਰੂਤੀਆਂ ਦਾ ਵੈਸੇ ਜਾਂਦੀਆਂ ਹੀ ਨਹੀਂ ਹੈ ਕਿਤੇ, ਘੈਂਟ ਗੱਡੀ ਹੈ ਪੂਰੀ ਐਨ। ਤੇ 40 ਕਹਿੰਦਾ ਭਰਾ, ਤੇ ਬਾਕੀ ਹੋਰ ਮੌਕੇ ਤੇ ਕਰਾ ਦਾਂਗੇ ਬਾਈ ਆਪਾਂ ਮਾਣ ਤਾਣ।
ਬਿਲਕੁਲ ਬਿਲਕੁਲ।
ਤੇ ਹੋਰ ਕਰ ਦਾਂਗੇ ਬਾਈ। ਲੋਕੇਸ਼ਨ ਹੈਗੀ ਆਪਣੀ ਰਾਜਪੁਰਾ, ਪਿੰਡ ਬਸੰਤਪੁਰਾ ਤੇ ਜ਼ਿਲ੍ਹਾ ਪਟਿਆਲਾ ਹੈ ਆਪਣਾ, ਤੇ ਸਰਹੰਦ ਰਾਜਪੁਰਾ ਰੋਡ ਤੇ ਪਿੰਡ ਆ ਆਪਣਾ। ਤੇ ਮੈਂ ਨੰਬਰ ਬੋਲ ਦਿੰਦਾ, 7355133867। ਤੇ ਹੋਰ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਗੱਡੀਆਂ ਦੀ ਵੀ ਪਈਆਂ ਹੋਈਆਂ, ਹੋਰ ਜਾਣੀ ਕਿ ਵਧੀਆ ਇਨਫੋਰਮੇਸ਼ਨ ਵਾਲੀ ਵੀਡੀਓ ਪਾਈਆਂ ਹੋਈਆਂ ਆਪਾਂ, ਤੇ ਦੇਖ ਲਿਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਹਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਛੋਟੀ ਜਿਹੀ ਵੀਡੀਓ ਸੀਗੀ ਆਪਣੀ ਭਰਾ, ਤੇ ਜੇ ਮੇਰੇ ਕਿਸੇ ਭਰਾ ਨੂੰ ਗੱਡੀ ਦੀ ਲੋੜ ਹੋਵੇ ਬਾਈ ਆਪਾਂ ਨੂੰ ਦੱਸ ਦੇਵੇ ਹਨਾ। ਤੇ ਖੜੀ ਆ ਆਪਣੇ ਕੋਲ, ਹੋਰ ਗੱਡੀਆਂ ਵੀ ਖੜੀਆਂ, ਤੇ ਇਹ ਆਪਾਂ ਦੇ ਦਾਂਗੇ ਬਾਈ ਯਾਰ, ਆਪਾਂ ਦੇਣ ਦੇ ਇਰਾਦੇ 'ਚ ਹੀ ਆ, ਤੇ ਮਾੜਾ ਮੋਟਾ ਕਰ ਲਾਂਗੇ ਆਪਾਂ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹਨਾ।